ਤੇਰੇ ਸਿਰ ਵਿੱਚ ਪੈਣਗੀਆਂ ਤੇ ਖਾਲਸਾ ਤੈਨੂੰ ਆਪਣੇ ਅੱਗੇ ਲਾ ਕੇ ਲਿਜਾਵੇਗਾ।
ਲੈ ਜਾਓ ਇਸ ਨੂੰ ਤੇ ਖਤਮ ਕਰ ਦਿਓ ਇਸ ਦੀ ਸਿੱਖੀ। ਓਏ, ਸਿੱਖ ਹਾਲੇ ਤੱਕ ਇੰਜ ਹੀ ਬੈਠਾ ਹੈ। ਤੁਹਾਨੂੰ ਕਿਹਾ ਸੀ ਕਿ ਇਸ ਦੇ ਵਾਲ ਲਾਹ ਦਿਓ, ਮੇਰੇ ਹੁਕਮ ਦੀ ਤਾਮੀਲ ਕਿਉਂ ਨਹੀਂ ਹੋਈ?
ਹਜ਼ੂਰ, ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ। ਉਹਨਾਂ ਨੂੰ ਤਾਰੂ ਸਿੰਘ ਤੋਂ ਭੈ ਆਉਂਦਾ ਹੈ ਔਰ ਦੁਹਾਈ ਪਾ ਪਾ ਰੋਂਦੇ ਨੇ।
ਕਾਲ ਕੋਠੜੀ ਚ ਪਾ ਦਿਓ ਸਾਰਿਆਂ ਨੂੰ। ਜਲਦੀ ਜਲਾਦ ਬੁਲਾਓ, ਇਸ ਦੀ ਖੋਪੜੀ ਲਾਹ ਦਿਓ। ਮੈਂ ਇਸ ਦੇ ਸਿਰ ਤੇ ਕੇਸ ਵੇਖਣਾ ਨਹੀਂ ਚਾਹੁੰਦਾ।
ਕਿਉਂ ਜ਼ਕਰੀਆ ਖਾਨ, ਦੇਖ ਲਿਆ ਮੇਰੇ ਗੁਰੂ ਦੀ ਰਹਿਮਤ ਨੂੰ? ਮੇਰੀ ਸਿੱਖੀ ਕੇਸਾਂ ਨਾਲ ਤੋੜ ਨਿਭੇਗੀ। ਪੂਰੇ ਗੁਰੂ ਦੇ ਸਿੱਖ ਦਾ ਬਚਨ ਪੂਰਾ ਹੁੰਦਾ ਅੱਜ ਦੁਨੀਆ ਦੇਖੇਗੀ ਤੇ ਤੇਰਾ ਮੂੰਹ ਦੀਨ ਦੁਨੀਆ ਵਿੱਚ ਕਾਲਾ ਹੋਵੇਗਾ।
ਹੁਕਮ ਦੀ ਤਾਮੀਲ ਹੋ।
ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਕੀ ਕਰ ਰਹੇ ਹੋ?
ਤੇਰਾ ਖੋਪੜ ਉਤਾਰਿਆ ਜਾਣਾ ਹੈ। ਜਦ ਰੰਬੀ ਤੇਰੇ ਸਿਰ ਵਿੱਚ ਖੁੱਭੇਗੀ, ਦਰਦ ਨਾਲ ਤੜਫੇਗਾ, ਸਾਡੇ ਕੰਮ 'ਚ ਵਿਘਨ ਪਾਏਗਾ।
ਪਿਆਰਿਓ, ਮੈਂ ਸਿੰਘ ਹਾਂ, ਕੋਈ ਭੇਡ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗੇ ਹੋ। ਅੱਜ ਮੇਰਾ ਆਪਣੇ ਇਸ਼ਟ ਤੋਂ ਕੁਰਬਾਨ ਹੋਣ ਦਾ ਸੁਭਾਗ ਭਰਿਆ ਦਿਨ ਹੈ। ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨ ਦਿਓ।
ਤਾਰੂ ਸਿੰਘ, ਖੋਪੜੀ ਲੁਹਾਣੀ ਕੋਈ ਖੇਡ ਨਹੀਂ। ਇਹ ਅੱਜ ਤੱਕ ਦੀ ਸਭ ਤੋਂ ਭਿਆਨਕ ਮੌਤ ਹੋਵੇਗੀ। ਹਾਲੇ ਵੀ ਮੌਕਾ ਹੈ।
ਲਖਪਤ ਰਾਏ, ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ ਜੋ ਮੈਨੂੰ ਸਿਦਕ ਦੇ ਸਿਖਰ ਦੇ ਇਮਤਿਹਾਨ ਵਾਸਤੇ ਚੁਣਿਆ ਹੈ। ਅੱਜ ਦੁਨੀਆ ਦੁਸ਼ਟ ਰਾਜ ਦੇ ਜ਼ੁਲਮ ਦਾ ਸਿਖਰ ਦੇਖੇਗੀ ਔਰ ਸਿੱਖੀ ਸਿਦਕ ਇਸ ਜ਼ੁਲਮ ਨੂੰ ਫਿੱਕਾ ਪਾ ਦੇਵੇਗੀ। ਹੁਣ ਬਹੁਤੀ ਦੇਰ ਨਾ ਕਰੋ ਔਰ ਆਪਣੇ ਕਰਿੰਦਿਆਂ ਨੂੰ ਕੰਮ ਲਗਾਓ। ਮੈਂ ਆਪਣੇ ਕੰਮ ਲੱਗਦਾ ਹਾਂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਗੁਰਮੁਖ ਪਰ ਉਪਕਾਰੀ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਗੁਰਮੁਖ ਸਾਖੀ ਸ਼ਬਦ ਸਿੱਖ ਸੁਣਾਇਆ, ਗੁਰਮੁਖ ਸ਼ਬਦ ਵਿਚਾਰ ਸੱਚ ਕਮਾਇਆ। ਸੱਚ ਹਿਰਦੈ ਮੋਹ ਸੱਚ ਸੱਚ ਸੁਹਾਇਆ, ਗੁਰਮੁਖ ਜਨਮ ਸਵਾਰ ਜਗਤ ਤਰਾਇਆ। ਗੁਰਮੁਖ ਜਨਮ ਸਵਾਰ ਜਗਤ ਤਰਾਇਆ।
ਭਾਈ ਤਾਰੂ ਸਿੰਘ ਜੀ ਦੀ ਕੁਰਬਾਨੀ ਲਾਸਾਨੀ ਹੈ। ਉਹ ਪਰਉਪਕਾਰ ਲਈ ਸ਼ਹੀਦ ਹੋਏ, ਆਪਣੇ ਬਚਨਾਂ ਤੇ ਪਹਿਰਾ ਦਿੱਤਾ ਅਤੇ ਗੁਰਸਿੱਖੀ ਤੋੜ ਨਿਭਾ ਗਏ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ।